ਓਜਸ ਤਿਵਾਰੀ ਵੀ ਲੋਕ ਕਹਿ ਰਹੇ ਨੇ ਕਿ ਕੇਜਰੀਵਾਲ ਵੀ ਹੁਸ਼ਿਆਰਪੁਰ ਆ ਰਿਹਾ, ਕਹਿੰਦੇ ਨੇ ਕਿ ਦਸ ਦਿਨ ਇੱਥੇ ਰੁਕਣਾ ਹੁਣ ਉਹਨਾਂ ਨੇ, ਤੇ ਦਸ ਦਿਨਾਂ ਦੇ ਵਿੱਚ ਇਕੱਲਾ ਚਲੋ ਜਿਹੜਾ ਕੈਂਪ ਥੋੜ੍ਹੀ ਲਾਉਣਾ, ਹੁਣ ਹੋਰ ਵੀ ਕੈਂਪ ਲਾਉਣੇ, ਕਈਆਂ ਦੇ ਕੈਂਪ ਲਾਉਣੇ ਤੇ ਕਈਆਂ ਕੈਂਪਾਂ ਦੇ ਵਿੱਚ ਨਿਗਾਹ ਮਾਰਨੀ ਹੌਲੀ ਹੌਲੀ ਕਰਕੇ। ਕਿਸ ਤਰ੍ਹਾਂ ਦੀ ਦੇਖੀਏ ਇਹਨੂੰ, ਕਿਸ ਤਰ੍ਹਾਂ ਰਾਜਨੀਤਿਕ ਤਰੀਕੇ ਨਾਲ ਵੇਖੀਏ ਜਾਂ ਫਿਰ ਇੱਕ ਕੈਂਪ ਦੇ ਤੌਰ ਤੇ ਵੇਖੀਏ?
ਨਹੀਂ ਨਹੀਂ, ਰਾਜਨੀਤੀ ਨਹੀਂ ਹੁੰਦੀ। ਜੋ ਉਹਨਾਂ ਦੀ Vipassana ਦਾ ਇੱਕ ਪੀਰੀਅਡ ਹੁੰਦਾ, ਦੇਖੋ ਇਹ ਵਿਅਕਤੀਗਤ ਚੀਜ਼ਾਂ ਹੁੰਦੀਆਂ ਨੇ,
ਜੀ, ਮੈਂ ਤਾਂ ਹੀ ਕਿਹਾ ਵੀ ਕਿਸ ਤਰ੍ਹਾਂ ਵੇਖੀਏ ਇਸ ਚੀਜ਼ ਨੂੰ, ਹਨਾ?
ਉਹ ਵਿਅਕਤੀਗਤ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਆਪਾਂ ਹਰ ਇੱਕ ਬੰਦੇ ਦਾ ਜਿਹੜਾ ਕਹਿ ਲਓ ਕਿ ਉਹਦਾ ਅਧਿਕਾਰ ਖੇਤਰ ਹੈ, ਉਹਦੀ ਆਜ਼ਾਦੀ ਹੈ, ਉਹਦੇ ਤੱਕ ਰਹਿਣ ਦਈਏ ਤੇ ਬਿਹਤਰ ਹੈ।
ਹੂੰ ਜੀ।
ਇਹ ਪਿਛਲੀ ਵਾਰੀ ਵੀ ਆਏ ਸਨ ਇੱਥੇ, ਉਦੋਂ ਮਾਨ ਸਾਹਿਬ ਉੱਥੇ ਬੈਠੇ ਰਹੇ ਸਨ ਨੇੜੇ ਤੇੜੇ, ਛੱਡ ਕੇ ਆਏ।
ਹੂੰ ਹੂੰ
ਔਰ ਹੈਲੀਕਾਪਟਰ ਜਿਹੜਾ ਸੀਗਾ ਉਸ ਵੇਲੇ ਵੀ ਮੇਰੇ ਖਿਆਲ ਦੇ ਨਾਲ ਪੰਜਾਬ ਗਵਰਨਮੈਂਟ ਦਾ ਇਸਤੇਮਾਲ ਹੋਇਆ ਸੀਗਾ, ਉਹਦੇ ਤੇ ਅਸਾਂ ਗੱਲ ਵੀ ਕੀਤੀ ਸੀ।
ਜੀ। ਹੂੰ
ਹੁਣ ਕੇਜਰੀਵਾਲ ਸਾਹਿਬ ਬਾਰੇ ਮੈਨੂੰ ਵੀ ਦੇਰ ਸ਼ਾਮ ਪਤਾ ਲੱਗਿਆ, ਕੋਈ ਸੋਰਸ ਸੀਗਾ ਮਿੱਤਰ, ਉਸਨੇ ਦੱਸਿਆ ਕਿ ਬੌਸ ਆ ਰਿਹਾ। ਮੈਂ ਕਿਹਾ ਯਾਰ ਬੌਸ, ਸਾਨੂੰ ਇਹ ਕਿਤੇ ਸਾਡਾ ਕੋਈ ਬੌਸ ਆ ਰਿਹਾ?
ਹੂੰ
ਉਹ ਕਹਿੰਦੇ ਨਹੀਂ ਨਹੀਂ ਨਹੀਂ, ਧੌਸ ਦੇਣ ਵਾਲਿਆਂ ਦਾ ਬੌਸ ਆ ਰਿਹਾ।
ਜੀ। ਹੂੰ
ਮੈਂ ਕਿਹਾ ਇਹ ਵੀ ਅਜੀਬ ਡਾਇਲੋਗ ਹੈ।
ਹੂੰ
ਤਾਂ ਇਹ ਕਾਫੀ ਹੈਰਾਨਗੀ ਦਾ ਵਿਸ਼ਾ ਸੀ ਕਿਉਂਕਿ ਕੱਲ ਦੁਪਹਿਰ ਤੱਕ ਐਸੀ ਕੋਈ ਚਰਚਾ ਨਹੀਂ ਸੀ।
ਜੀ ਜੀ।
ਹੁਣ ਇਹਨਾਂ ਬਾਰੇ ਜਿਹੜੀ ਗੱਲ ਆਪਾਂ ਨੂੰ ਸੁਣਨ ਨੂੰ ਮਿਲ ਰਹੀ ਹੈ ਕਿ ਪੰਜ ਤੋਂ ਪੰਦਰਾਂ ਤੱਕ ਰਹਿਣਾ ਇਹਨਾਂ ਨੇ, ਮਤਲਬ ਕਿ ਕੱਲ ਤੋਂ ਇਹਨਾਂ ਦਾ ਜਿਹੜਾ ਉਹ Vipassana ਦਾ ਪੀਰੀਅਡ ਹੈ, ਸਮਾਂ ਹੈ, ਉਹ ਸ਼ੁਰੂ ਹੋਏਗਾ ਪੰਦਰਾਂ ਤੱਕ, ਮਤਲਬ ਕਿ ਦਸ ਦਿਨ Vipassana 'ਚ ਰਹਿਣਗੇ।
ਹੂੰ ਜੀ, ਸ਼ੁਰੂ ਹੋਏਗਾ ਜੀ। ਹੂੰ
Vipassana ਕੀ ਹੈ ਉਹ ਤੁਸੀਂ ਗੂਗਲ ਕਰਕੇ ਬਿਹਤਰ ਜਾਣ ਸਕਦੇ ਹੋ ਜੇ ਕਿਸੇ ਨੇ ਇਹਦੇ ਬਾਰੇ ਜਾਣਨਾ ਹੋਵੇ ਕਿ ਕੀ ਕੁਝ ਹੁੰਦਾ, ਪਰ ਉਹਨੂੰ ਸਰਲ ਤਰੀਕੇ ਨਾਲ ਸਮਝਣਾ ਹੋਵੇ ਤੇ ਇਹੀ ਹੈ ਕਿ ਮਾਨਸਿਕ ਤੌਰ ਤੇ ਮਜ਼ਬੂਤੀ ਹਾਸਲ ਕਰਨੀ, ਸ਼ਾਂਤੀ ਹਾਸਲ ਕਰਨੀ।
ਜੀ ਜੀ। ਹੂੰ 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 ਜੀ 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 ਬਿਲਕੁਲ।
ਮੈਡੀਟੇਸ਼ਨ ਦਾ ਅਰਥ ਹੀ ਇਹ ਹੁੰਦਾ ਹੈ, ਮਤਲਬ ਕਿ ਤੁਸੀਂ ਮੌਨ ਰਹਿੰਦੇ। ਨਵਜੋਤ ਸਿੰਘ ਸਿੱਧੂ ਦੱਸਦੇ ਮੌਨ ਵਰਤ ਬਹੁਤ ਰੱਖਦੇ ਆ।
ਹੂੰ
ਇਹ ਚੀਜ਼ਾਂ ਤੁਹਾਨੂੰ ਮਾਨਸਿਕ ਤੌਰ ਤੇ ਮਜ਼ਬੂਤ ਕਰਦੀਆਂ, ਸ਼ਾਂਤ ਕਰਦੀਆਂ, ਠੀਕ ਹੈ ਨਾ ਜੀ।
ਹੂੰ ਜੀ,
ਐਸਾ ਮੇਰਾ ਨਹੀਂ, ਬਹੁਤ ਸਿਆਣੇ ਬੰਦਿਆਂ ਦਾ ਵੀ ਮੰਨਣਾ ਹੈ।
ਮੰਨਣਾ ਬਿਲਕੁਲ।
ਹੁਣ ਉਹ ਹੋ ਗਿਆ ਉਹਨਾਂ ਦਾ ਵਿਅਕਤੀਗਤ ਵਿਸ਼ਾ।
ਜੀ।
ਪਹਿਲਾਂ ਇਹ ਪੰਜਾਬ 'ਚ ਨਹੀਂ ਸੀ ਕਰਦੇ ਹੁੰਦੇ Vipassana.
ਹੂੰ
ਪੰਜਾਬ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਬਣ ਗਈ ਉਸ ਤੋਂ ਬਾਅਦ ਇਹ ਮੇਰੇ ਖਿਆਲ ਦੇ ਨਾਲ ਦੂਸਰਾ ਹੈ, ਜੇ ਹੋਰ ਵੀ ਜ਼ਿਆਦਾ ਹੋਣ ਤੇ ਮੈਨੂੰ ਪਤਾ ਨਹੀਂ ਹੈ ਇਸ ਬਾਰੇ।
ਹੂੰ ਜੀ।
ਹੁਣ ਇਹ ਆ ਕਿ ਪੰਦਰਾਂ ਤੋਂ ਬਾਅਦ ਕੀ ਹੋਏਗਾ, ਕਿ ਕੇਜਰੀਵਾਲ ਸਾਹਿਬ ਉਸ ਤੋਂ ਬਾਅਦ, ਕਿਉਂਕਿ ਦੇਖੋ ਕੇਜਰੀਵਾਲ ਸਾਹਿਬ ਬਾਰੇ ਜਿੰਨਾ ਕੋ ਪਤਾ ਕੀਤਾ ਦਿੱਲੀ ਤੋਂ ਕਿ ਉਹ ਦਿੱਲੀ ਨਤੀਜਿਆਂ ਤੋਂ ਬਾਅਦ ਥੋੜਾ ਦੁਖੀ ਹੋਏ, ਗੱਲ ਦਿਲ ਤੇ ਲੱਗੀ ਹੈ ਦੁੱਖ ਇਹੋ ਮਾਰਦਾ, ਗੱਲ ਦਿਲ ਤੇ ਲੱਗ ਗਈ ਸੀ ਤੇ ਲੱਗਣੀ ਵੀ ਚਾਹੀਦੀ ਹੈ।
ਹੂੰ ਇਹੋ ਮਾਰਦਾ ਬਿਲਕੁਲ। ਹੂੰ
ਜੇ ਦਿਲ ਤੇ ਨਾ ਲੱਗੀ ਗੱਲ ਤੇ ਫਿਰ ਟਿਕਾਣੇ ਕਿਵੇਂ ਲੱਗੇਗੀ ਗਾਂਹ ਜਾ ਕੇ?
ਜੀ। ਹੂੰ
ਜਦੋਂ ਦਿਲ ਤੇ ਲੱਗਦੀ ਹੈ ਨਾ ਗੱਲ, ਫੇਰ ਹੀ ਬੰਦਾ ਟਿਕਾਣੇ ਲਾਉਣ ਦੀ ਸੋਚਦਾ ਵੀ ਇਹ ਗੱਲ ਟਿਕਾਣੇ ਲਾ ਕੇ ਛੱਡਣੀ ਹੈ।
ਦਿਲ ਤੇ ਲੱਗਣ ਕਰਕੇ ਹੀ ਦੇ ਇੱਥੇ। ਜੀ। ਹੂੰ
ਤਾਂ ਗੱਲ ਇਹ ਆ ਕਿ ਇਹਨਾਂ ਦਾ ਕੋਈ ਪ੍ਰਤੀਕਰਮ ਬਹੁਤਾ ਆਇਆ ਨਹੀਂ। ਬੀਤੇ ਦਿਨੀ ਜਦੋਂ ਇਹ ਬੋਲੇ ਆ ਤਾਂ ਪੰਜਾਬ ਦੇ ਵਿੱਚ ਜੋ ਇਹ ਯੁੱਧ ਨਸ਼ੇ ਦੇ ਵਿਰੁੱਧ ਇਹਨਾਂ ਨੇ ਇਹ ਕਾਰਵਾਈ ਜਾਂ ਕਹਿ ਲਓ ਮਸ਼ਕ ਸਟਾਰਟ ਕੀਤੀ ਹੈ, ਇਹਦੇ ਤੇ ਪ੍ਰਤੀਕਰਮ ਦਿੱਤਾ ਸਭ ਤੋਂ ਪਹਿਲਾਂ।
ਹੂੰ ਜੀ ਹੂੰ ਹੂੰ ਜੀ।
ਜੇ ਉਹ ਬੋਲੇ ਵੀ ਆ ਲੰਮੇ ਵਕਫੇ ਬਾਅਦ, ਤਾਂ ਬੋਲੇ ਵੀ ਕਿਹਦੇ ਤੇ ਆ?
ਹੂੰ
ਪੰਜਾਬ ਤੇ ਬੋਲੇ ਆ।
ਪੰਜਾਬ ਤੇ ਜੀ।
ਪੰਜਾਬ ਤੇ ਬੋਲੇ ਤੇ ਬੜੇ ਹਿਸਾਬ ਤੇ ਬੋਲੇ ਆ।
ਹੂੰ
ਹੁਣ ਆ ਵੀ ਪੰਜਾਬ ਰਹੇ ਆ। ਕਿ ਉਸ ਤੋਂ ਬਾਅਦ, ਕਿਉਂਕਿ ਇੱਕ ਦੋ ਮੌਕਿਆਂ ਤੇ ਇਦਾਂ ਵੇਖਣ ਨੂੰ ਮਿਲਿਆ, Vipassana ਤੋਂ ਪਰਤਦੇ ਇਹਨਾਂ ਬੰਦੇ ਵੀ ਭੜਕਾਏ ਆ ਆਪਦੇ ਸਾਥੀ ਸੂਥੀ।
ਹੂੰ ਇੱਥੇ ਵੀ ਮਿੱਤਰ ਕਹਿ ਰਹੇ ਸੀ ਵੀ ਕਿਤੇ Vipassana ਤੋਂ ਪਰਤ ਕੇ ਇੱਥੋਂ ਇਹਨਾਂ ਭੜਕਾ ਦੇਣਾ।
ਹਾਂ, ਮਤਲਬ ਕਿ ਫਿਰ ਥੋੜੇ ਮਾਨਸਿਕ ਤੌਰ ਤੇ ਮਜ਼ਬੂਤ ਹੋ ਜਾਂਦੇ ਆ ਨਾ ਕਿ ਲਓ ਵੀ ਹੁਣ ਫੈਸਲਾ ਜਿਹੜਾ ਲੈਣਾ ਗੱਲ ਲਾ ਦਿਓ ਹੁਣ ਆਸੇ ਪਾਸੇ, ਹਨਾ ਜੀ, ਆਸੇ ਪਾਸੇ ਹੁਣ ਜੋ ਹੋਊਗਾ ਦੇਖੀ ਜਾਊਗੀ।
ਜੀ, ਬੰਦਾ ਫੈਸਲੇ ਲੈਣ ਜੋਗਾ ਹੋ ਜਾਂਦਾ ਜੀ, ਡਟ ਕੇ ਲੈਣਾ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਇਹ ਚੀਜ਼ ਵੇਖਣ ਯੋਗ ਹੋਏਗੀ ਕਿ ਜਦੋਂ ਪੰਦਰਾਂ ਤਰੀਕ ਤੋਂ ਬਾਅਦ ਕੇਜਰੀਵਾਲ ਸਾਹਿਬ ਆਪਣੀ Vipassana ਸਮਾਪਤ ਕਰਕੇ, ਖਤਮ ਕਰਕੇ
ਹੂੰ ਹੂੰ
ਕੋਈ ਅਗਲਾ ਸਫ਼ਰ ਤੈਅ ਕਰਨਗੇ, ਤਾਂ ਅਗਲਾ ਸਫ਼ਰ ਜਿਹੜਾ ਹੈ ਉਹਦਾ ਸ਼ੁਰੂਆਤੀ ਅੱਡਾ ਕਿਹੜਾ ਹੋਏਗਾ, ਬੱਸ ਅੱਡਾ ਕਿਹੜਾ ਹੋਏਗਾ?
ਹੂੰ ਜੀ। ਹੂੰ ਜੀ।
ਕੀ ਪੰਜਾਬ? ਕਿ ਪਹਿਲਾਂ ਇੱਥੇ ਸੰਗਠਨਾਤਮਕ ਤੌਰ ਤੇ ਜਾਂ ਪ੍ਰਸ਼ਾਸਕੀ ਤੌਰ ਤੇ ਜੋ ਚੱਲ ਰਿਹਾ ਇਹਦੀ ਫੀਡਬੈਕ ਵਗੈਰਾ ਲੈ ਕੇ, ਤੇ ਫਿਰ ਕਿਉਂਕਿ ਤਾਜ਼ਗੀ ਤੇ ਹੋਏਗੀ, ਜ਼ਹਿਨੀਅਤ ਦੀ ਤਾਜ਼ਗੀ ਹੋਏਗੀ ਉਹਨਾਂ ਦੇ ਕੋਲ, ਸ਼ਾਂਤੀ ਹੋਏਗੀ, ਕਿ ਉਸ ਤੋਂ ਬਾਅਦ ਫਿਰ ਵੇਖਿਆ ਜਾਵੇ ਕਿ ਉੱਤੇ ਕੀ ਕਰਨਾ ਤੇ ਗਾਂਹ ਪਾਸੇ ਆਸੇ ਕੀ ਕਰਨਾ, ਕਿਉਂਕਿ ਹਾਲਤ ਬੜੀ ਕੇਜਰੀਵਾਲ ਸਾਹਿਬ ਦੀ ਪਤਲੀ ਹੋ ਗਈ।
ਹੂੰ ਬਿਲਕੁਲ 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 ਬਿਲਕੁਲ। ਹੂੰ ਜੀ।
ਭੋਪਾਲ ਦੇ ਵਿੱਚ ਤੇ ਜਿਹੜਾ ਇਹਨਾਂ ਦਾ ਦਫ਼ਤਰ ਸੀ ਉਹ ਜਿਹਦੇ ਘਰੇ ਉਹਨੇ ਆਖਿਆ ਮੈਂ ਚੁੱਕੋ ਸਮਾਨ ਆਪਦਾ ਜੁੱਲੀ ਬਿਸਤਰਾ ਚੁੱਕ ਕੇ ਤੇ ਦੌੜ ਜਾਓ, ਨੱਸ ਜਾਓ ਇੱਥੋਂ, ਛੇ ਮਹੀਨੇ ਹੋ ਗਏ ਤੁਸੀਂ ਤੇ ਮੇਰਾ ਕਿਰਾਇਆ ਨਹੀਂ ਦਿੱਤਾ।
ਹੂੰ ਹੂੰ
ਇਹੋ ਜਿਹੀ ਹਾਲਤ ਹੋਈ ਪਈ ਹੈ ਕੁਝ ਸਟੇਟਾਂ 'ਚ ਆਮ ਆਦਮੀ ਪਾਰਟੀ ਦੀ।
ਜੀ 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 ਜੀ।
ਇਹ ਸੱਚਾਈ ਹੈ ਸਰ, ਇਹ ਸੱਚਾਈ ਆ।
ਆਪਾਂ ਦੇਖ ਰਹੇ ਸੀ ਨਾ, ਦਿੱਲੀ 'ਚ ਤਾਂ ਸਾਹਮਣੇ ਆ ਗਈ ਹੈ ਕੁਛ ਚੀਜ਼ਾਂ, ਚਲੋ ਨਹੀਂ ਪਤਾ ਲੱਗਦੀਆਂ ਸਾਹਮਣੇ ਆ ਰਹੀਆਂ ਨੇ।
ਹਾਂ ਜੀ, ਤਾਂ ਗੱਲ ਇਹ ਆ ਕਿ ਬਈ ਹੁਣ ਇਹ ਚੀਜ਼ ਜਿਹੜੀ ਆ ਉਹ ਵੇਖਣ ਯੋਗ ਹੋਏਗੀ ਕਿ ਜਦੋਂ Vipassana ਖਤਮ ਹੋਏਗੀ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਕੀ ਕਰਦੇ ਆ, ਇੱਥੇ ਕਿੱਦਾਂ ਦੀ ਫੀਡਬੈਕ ਲੈਂਦੇ ਆ, ਇੱਥੇ ਕਿੱਦਾਂ ਦੀ ਮੀਟਿੰਗ ਕੋਈ ਕਰਦੇ ਆ, ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਰੋਲ ਹੋਏਗਾ ਉਹ ਕਿੱਥੋਂ ਦੀ ਪੋਲਿਟਿਕਸ 'ਚ ਹੋਏਗਾ, ਨੈਸ਼ਨਲ ਪੋਲਿਟਿਕਸ 'ਚ ਹੋਏਗਾ, ਦਿੱਲੀ ਦੀ ਪੋਲਿਟਿਕਸ 'ਚ ਹੋਏਗਾ ਜਾਂ ਪੰਜਾਬ ਦੀ ਪੋਲਿਟਿਕਸ 'ਚ ਹੋਏਗਾ।
ਹੂੰ ਹੂੰ ਜੀ।
ਤਾਂ ਬਹੁਤ ਕੁਝ ਤੈਅ ਹੋਣਾ ਬਾਕੀ ਹੈ।
ਹੂੰ ਮਿੰਟੂ ਜੀ, ਪੰਜਾਬ ਦੀ ਪੋਲਿਟਿਕਸ ਦੀ ਥੋੜ੍ਹੀ ਜਿਹੀ ਗੱਲ ਹੋਰ ਕਰਦੇ ਹਾਂ, ਪਹਿਲਾਂ ਕੁਝ ਕਮੈਂਟ ਸ਼ਾਮਲ ਕਰ ਲਈਏ, ਨਾਲ ਗੁਜ਼ਾਰਿਸ਼ ਵੀ ਕਰ ਦਈਏ ਜੀ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ ਹੋਰ ਦੋਸਤਾਂ ਦੇ ਨਾਲ। ਹਰਦੇਵ ਜੀ ਕਹਿ ਰਹੇ ਨੇ ਕਿ ਰਾਜਨੀਤੀ ਦਾ ਛੋਟਾ ਰਾਜਾ ਵੀ ਕਹਿੰਦੇ ਬਹੁਤ ਸਰਗਰਮ ਹੈ ਹੁਣ। ਕੇਜਰੀਵਾਲ ਸਾਹਿਬ ਕਹਿੰਦੇ ਦਿੱਲੀ ਦੇ ਵਿੱਚ ਵੀ ਵਿਹਲੇ ਨੇ, ਜਗਤਾਰ ਜੀ ਕਹਿ ਰਹੇ ਨੇ। ਔਰ ਮਿੱਤਰ ਜਗਦੀਪ ਜੀ ਕਹਿ ਰਹੇ ਨੇ ਕਿ ਦਿੱਲੀ ਕਰਕੇ ਟੈਨਸ਼ਨ ਦੇ ਵਿੱਚ ਹੈ ਉਹ ਹੁਣ, ਕਹਿੰਦੇ ਪੰਜਾਬ ਤੋਂ ਬਾਹਰ ਕਿਉਂ ਨਹੀਂ ਹੋ ਰਹੀ Vipassana, ਮਿੱਤਰ ਪੁੱਛ ਰਹੇ ਨੇ ਮਨਜੀਤ ਸਿੰਘ ਮੁਹਾਰ ਜੀ।
ਨਹੀਂ, ਇੱਥੇ ਫਿਰ ਸਾਫ਼ ਹੈ ਜੀ, ਦੇਖੋ ਕੁਝ ਟ੍ਰੀਟਮੈਂਟ ਚਾਹੀਦੇ ਹੁੰਦੇ ਆ, ਤਾਂ ਮੇਰੇ ਖਿਆਲ ਦੇ ਨਾਲ ਉਹ ਪੰਜਾਬ ਤੋਂ ਬਿਹਤਰ ਕਿੱਥੇ ਮਿਲਣਗੇ ਹੁਣ।
ਹੂੰ ਜੀ।
ਹੁਣ ਤੇ ਜੇ ਇਹਨਾਂ ਦੇ ਬੱਚੇ ਵੀ ਉੱਥੇ ਦਿੱਲੀ ਕਹਿਣ ਵੀ ਪਾਪਾ ਛੁੱਟੀਆਂ ਮਨਾਉਣ ਚੱਲੀਏ, ਤਾਂ ਉਹਨਾਂ ਕਹਿਣਾ ਪੰਜਾਬ ਵਰਗੀ ਜਗ੍ਹਾ ਨਹੀਂ ਜੇ ਹੈਗੀ ਪੁੱਤਰ, ਵੈਗਨਰ ਉਧਰ ਨੂੰ ਖਿੱਚ ਦਿਓ, ਠੀਕ ਹੈ ਨਾ ਜੀ, ਪੰਜਾਬ ਵਰਗਾ ਸੂਬਾ ਨਹੀਂ ਜੇ ਹੈਗਾ।
ਹੂੰ ਜੀ ਬਿਲਕੁਲ। ਹੂੰ
ਕਿਉਂ? ਕਿਉਂਕਿ ਇੱਥੇ ਕੁਝ ਸਹੂਲਤਾਂ ਤੇ ਮਿਲਣਗੀਆਂ ਨਾ, ਇਹ ਚੀਜ਼ ਤੇ ਸਾਫ਼ ਹੈ ਨਾ।
ਹੂੰ
ਇੱਥੇ ਤੇ ਸਿਸੋਦੀਆ ਸਾਹਿਬ ਆਉਂਦੇ ਤੇ ਸਾਡੇ ਸਿੱਖਿਆ ਮੰਤਰੀ ਸਾਰੇ ਕੰਮ ਕਾਰ ਛੱਡ ਕੇ
ਨਾਲ ਨਾਲ ਤੁਰੇ ਫਿਰਦੇ ਨੇ, ਬਿਲਕੁਲ।
ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ, ਸ਼ਾਵਾ ਨੀ ਗਿਰਧਾਰੀ ਲਾਲ ਤੇ ਬੱਲੇ ਨੀ ਗਿਰਧਾਰੀ ਲਾਲ।
ਜੀ ਜੀ ਜੀ। ਹੂੰ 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 ਬਿਲਕੁਲ। ਹੁਣ ਇਕੱਲੇ ਪੰਜਾਬ ਦੇ ਆਸਰੇ ਕਹਿੰਦੇ ਕੇਜਰੀਵਾਲ ਤੋਂ ਕਿਰਾਏ ਨਹੀਂ ਦਿੱਤੇ ਜਾਣੇ, ਉਹ ਜੀ ਕਹਿ ਰਹੇ ਨੇ। ਖੈਰ ਮਿੰਟੂ ਜੀ, ਚਲੋ ਕਿਰਾਇਆਂ ਵਾਲੇ ਪਾਸੇ ਤੇ ਆਪਾਂ ਨਹੀਂ ਪੈਂਦੇ, ਪਰ ਆਪਾਂ ਸੰਜੀਵ ਅਰੋੜਾ ਸਾਹਿਬ ਹੋਰਾਂ ਦੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਉਹਨਾਂ ਦੀ ਜਿਹੜੀ ਐਂਟਰੀ ਹੈ ਨਾ, ਉਹਦੇ ਤੇ ਆਪਾਂ ਸ਼ੁਰੂ ਤੋਂ ਗੱਲ ਕਰ ਰਹੇ ਹਾਂ ਕਿ ਕਿਹੜੇ ਪਾਸੇ ਹੋਊਗੀ, ਕਿਵੇਂ ਹੋਊਗੀ। ਪਹਿਲਾਂ ਇਹ ਸੀਗਾ ਕਿ ਸ਼ਾਇਦ ਉਹਨਾਂ ਦੀ ਐਂਟਰੀ ਕੇਜਰੀਵਾਲ ਸਾਹਿਬ ਦੀ ਐਂਟਰੀ ਹੈ, ਪਰ ਚਲੋ ਉਹ ਕਿਤੇ ਨਾ ਕਿਤੇ ਇਹਨਾਂ ਦਾ ਪ੍ਰਤੀਕਰਮ ਆ ਗਿਆ ਸੀ ਕਿ ਨਹੀਂ, ਉੱਦਾਂ ਨਹੀਂ ਹੈ। ਪਰ ਇੱਕ ਡਾਇਰੈਕਟ ਐਂਟਰੀ, ਇੱਕ ਲੇਟਰਲ ਐਂਟਰੀ, ਇਹ ਕਿਵੇਂ ਦੀ ਐਂਟਰੀ ਹੈ ਅਰੋੜਾ ਸਾਹਿਬ ਦੀ, ਤੇ ਉਹ ਹੁਣ ਕੀ ਇਫੈਕਟ ਪਾਏਗੀ, ਕੀ ਪ੍ਰਭਾਵ ਪਾਏਗੀ ਰਾਜਨੀਤੀ ਤੇ?
ਦੇਖੋ, ਲੈਟਰਲ ਐਂਟਰੀ ਤੇ ਅਸੀਂ ਇੱਕ ਦਿਨ ਤਫਸੀਲ ਨਾਲ ਗੱਲ ਕੀਤੀ ਸੀ ਕਿ ਲੈਟਰਲ ਐਂਟਰੀ ਹੁੰਦੀ ਕੀ ਹੈ।
ਹੂੰ ਜੀ।
ਹੁਣ ਜੇ ਅਰੋੜਾ ਸਾਹਿਬ ਬਾਰੇ ਗੱਲ ਕੀਤੀ ਜਾਵੇ ਤੇ ਕੱਲ ਅਸੀਂ ਨਾ ਕਿਤੇ ਗੱਲਾਂ ਪਏ ਕਰਦੇ ਸਾਂ ਤੇ ਮੈਂ ਕਿਹਾ ਜੀ ਇਹ ਫਲਾਣੀ ਪਲਾਂਟ ਕੀਤੀ ਖਬਰ ਹੈ।
ਹੂੰ
ਸਵਾਲ ਪੈਦਾ ਹੁੰਦਾ ਕਿ ਯਾਰ ਇੱਕ ਖਬਰ ਇੱਕ ਪਲਾਂਟ ਕੀਤੀ ਕੀ ਹੁੰਦੀ ਹੈ?
ਬਿਲਕੁਲ।
ਉਹ ਪਲਾਂਟ ਕੀਤੀ ਖਬਰ ਤੁਸੀਂ ਵੀ ਪਛਾਣਨ ਜੋਗੇ ਹੋ ਜਾਓਗੇ ਜਦੋਂ ਬੰਦਾ ਥੋੜਾ ਜਿਹਾ ਖਬਰਾਂ ਨਾਲ ਖੇਡਦਾ, ਜ਼ਰੂਰੀ ਨਹੀਂ ਕੋਈ ਪੱਤਰਕਾਰੀ ਹੋਵੇ।
ਜੀ ਜੀ।
ਉਹ ਖਬਰ ਸੀਗੀ ਕਿ ਅਰੋੜਾ ਸਾਹਿਬ ਜਲਦ ਕੈਬਨਿਟ 'ਚ ਜਾ ਰਹੇ ਆ।
ਹੂੰ
ਇੱਥੋਂ ਹੀ ਫਿਰ ਇਹ ਚਰਚਾ ਅੱਗੇ ਤੁਰਨ ਲੱਗ ਪਈ ਕਿ ਕੀ ਲੁਧਿਆਣਾ ਜ਼ਿਮਨੀ ਚੋਣ ਹੋਣ ਤੋਂ ਪਹਿਲਾਂ ਹੀ ਇਹਨਾਂ ਨੂੰ ਕੈਬਨਿਟ 'ਚ ਲੈ ਲਿਆ ਜਾਏਗਾ,
ਹੂੰ ਜੀ।
ਵੀ ਮਤਲਬ ਕਿ ਸਿੱਧੀ ਐਂਟਰੀ ਇਹਨਾਂ ਦੀ ਕੈਬਨਿਟ ਦੇ ਵਿੱਚ ਵੱਜ ਜਾਵੇ, ਉਤੇ ਬਾਅਦ ਫਿਰ ਇਲੈਕਸ਼ਨ ਹੋ ਜਾਊਗਾ, ਇਲੈਕਸ਼ਨ 'ਚ ਇਹਨਾਂ ਜਿੱਤੀ ਜਾਣਾ।
ਹੂੰ
ਫਿਰ ਇਹੀ ਇੱਕ ਉਮੀਦ ਹੁੰਦੀ ਆ ਕਿ ਉਹ।
ਹੂੰ ਹੂੰ ਉਮੀਦ ਹੈ, ਬਿਲਕੁਲ।